ਹਮੇਸ਼ਾ ਹੀ ਆਮ ਆਦਮੀ ਪਾਰਟੀ ਦਾ ਇੱਕ ਰਵੱਈਆ ਰਿਹਾ, ਇੱਕ ਦਸਤੂਰ ਰਿਹਾ ਕਿ ਸਵੇਰੇ ਦੇਣੀਆਂ ਗਾਲਾਂ ਤੇ ਸ਼ਾਮ ਨੂੰ ਮੰਗਣੀਆਂ ਮਾਫੀਆਂ। ਅਨੇਕਾਂ ਵਾਰ ਅਜਿਹੇ ਫੈਸਲਿਆਂ 'ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਯੂ ਟਰਨ ਮਾਰਿਆ, ਜਿਨ੍ਹਾਂ ਨੂੰ ਲੈ ਕੇ ਸਮੇਂ-ਸਮੇਂ 'ਤੇ ਚਰਚਾ ਹੁੰਦੀ ਰਹੀ ਹੈ। ਚਰਚਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜੋ ਵੀ ਕੋਈ ਸੱਤਾਧਾਰੀ ਪਾਰਟੀ ਹੈ, ਜਿਸ ਦੀ ਵੀ ਸਰਕਾਰ ਚੱਲ ਰਹੀ ਹੁੰਦੀ ਹੈ ਸੂਬੇ ਦੇ ਵਿੱਚ ਜਾਂ ਕੇਂਦਰ ਦੇ ਵਿੱਚ, ਉਸ ਦੁਆਰਾ ਕੋਈ ਵੀ ਲਿਆ ਗਿਆ ਫੈਸਲਾ ਇੱਕ ਸਿੱਧੇ ਤੌਰ 'ਤੇ ਲੋਕਾਂ ਨਾਲ ਸੰਬੰਧ ਰੱਖਣ ਵਾਲਾ ਹੁੰਦਾ। ਜੋ ਕੋਈ ਵੀ ਫੈਸਲਾ ਸਰਕਾਰ ਲੈਂਦੀ ਹੈ ਜਾਂ ਕੋਈ ਹੁਕਮ ਲਾਗੂ ਕਰਦੀ ਹੈ, ਉਸ ਦੇ ਚੰਗੇ ਅਤੇ ਮਾੜੇ ਪ੍ਰਭਾਵ ਪਹਿਲਾਂ ਦੇਖਣੇ ਹੁੰਦੇ ਨੇ, ਕਿਉਂਕਿ ਲੋਕਾਂ ਲਈ ਇਹ ਦੇਖਣਾ ਹੁੰਦਾ ਕਿ ਇਹ ਫੈਸਲਾ ਲੋਕਾਂ ਲਈ ਚੰਗਾ ਹੋਵੇਗਾ ਜਾਂ ਮਾਰੂ ਸਿੱਧ ਹੋਵੇਗਾ। ਪਰ ਆਪਾਂ ਗੱਲ ਇੱਥੇ ਕਰਦੇ ਹਾਂ ਮਾਫੀਆਂ ਦੀ। ਸਮੇਂ-ਸਮੇਂ 'ਤੇ ਗੱਲਾਂ ਚੱਲੀਆਂ ਨੇ ਕਿ ਪਹਿਲਾਂ ਆਪਾਂ ਜ਼ੋਰ ਨਾਲ ਕਿਸੇ ਵਿਅਕਤੀ ਦੇ ਮਗਰ ਪੈ ਜਾਂਦੇ ਹਾਂ, ਪਰ ਬਾਅਦ ਦੇ ਵਿੱਚ ਮਾਫੀਆਂ ਮੰਗਣੀਆਂ ਪੈਂਦੀਆਂ। ਜੇਕਰ ਆਪਾਂ ਪਹਿਲਾਂ ਹੀ ਸੋਚ ਕੇ ਬੋਲੀਏ, ਜਿਵੇਂ ਕਹਿੰਦੇ ਆ ਕਿ ਪਹਿਲਾਂ ਤੋਲੋ ਫਿਰ ਬੋਲੋ, ਪਰ ਇੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਦੁਆਰਾ ਚੁਣੇ ਹੋਏ ਨੇਤਾਵਾਂ ਨੇ ਇਹ ਕਦੇ ਸੋਚਿਆ ਜਾਂ ਸਮਝਿਆ ਨਹੀਂ ਹੋਵੇਗਾ ਕਿ ਬੋਲਣ ਤੋਂ ਪਹਿਲਾਂ ਤੋਲਣਾ ਕਿੰਨਾ ਜ਼ਰੂਰੀ ਹੈ। ਅਜਿਹੀ ਹੀ ਤਾਜ਼ੀ ਮਿਸਾਲ ਆਪਾਂ ਲੈ ਸਕਦੇ ਹਾਂ ਆਮ ਆਦਮੀ ਪਾਰਟੀ ਦੇ ਸਰਕਾਰ ਵਿੱਚ ਇਸ ਵੇਲੇ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ। ਤੁਹਾਨੂੰ ਪਤਾ ਕਿ ਚੇਤਨ ਸਿੰਘ ਜੌੜਾ ਮਾਜਰਾ ਕੋਲ ਕਈ ਵਿਭਾਗ ਰਹੇ। ਪਹਿਲਾਂ ਉਹ ਪੰਜਾਬ ਦੇ ਸਿਹਤ ਮੰਤਰੀ ਤੌਰ 'ਤੇ ਵੀ ਸੇਵਾਵਾਂ ਨਿਭਾ ਚੁੱਕੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵਿਭਾਗ ਬਦਲੇ ਗਏ, ਹੋਰ ਮਹਿਕਮੇ ਦਿੱਤੇ ਗਏ। ਹੁਣ ਉਹਨਾਂ ਤੋਂ ਸਾਰੇ ਮਹਿਕਮੇ ਵਾਪਸ ਲੈ ਕੇ ਹੁਣ ਉਹ ਇੱਕ ਮੌਜੂਦਾ ਵਿਧਾਇਕ ਦੇ ਤੌਰ 'ਤੇ ਆਪਣੇ ਹਲਕੇ ਦੇ ਵਿੱਚ ਵਿਚਰ ਰਹੇ ਨੇ। ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇੱਕ ਵੱਡੀ ਪੱਧਰ 'ਤੇ ਮੁਹਿੰਮ ਚਲਾਈ ਜਾ ਰਹੀ ਹੈ। ਸਰਕਾਰੀ ਸਕੂਲਾਂ ਨੂੰ ਸੁਧਾਰ ਵੱਲ ਲਿਜਾਣ ਦੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਸਿੱਖਿਆ ਕ੍ਰਾਂਤੀ। ਭਾਵੇਂ ਇੱਕ ਕੰਧ ਕੱਢਣਾ ਹੋਵੇ ਜਾਂ ਕੋਈ ਫਰਸ਼ ਲਾਉਣ ਦਾ ਕੰਮ ਹੋਵੇ, ਭਾਵੇਂ ਇੱਕ ਕਮਰਾ ਬਣਾਇਆ ਹੋਵੇ, ਭਾਵੇਂ ਕੋਈ ਹੋਰ ਅਜਿਹਾ ਨਿੱਕਾ ਮੋਟਾ ਕੰਮ ਜੋ ਹੁਣ ਕਰਵਾਇਆ ਜਾ ਰਿਹਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸਮੇਂ-ਸਮੇਂ 'ਤੇ ਵੱਖ-ਵੱਖ ਪ੍ਰਕਾਰ ਦੀਆਂ ਤਬਦੀਲੀਆਂ ਸਕੂਲਾਂ ਵਿੱਚ ਹੁੰਦੀਆਂ ਰਹਿੰਦੀਆਂ ਨੇ, ਪਰ ਹੁਣ ਸਰਕਾਰ ਨੇ ਕੰਮ ਚਲਾਇਆ ਹੋਇਆ ਕਿ ਭਾਵੇਂ ਕੋਈ ਵੀ ਨਿੱਕੇ ਤੋਂ ਨਿੱਕਾ ਕੰਮ ਹੋਵੇ, ਜਦੋਂ ਉਹ ਪੂਰਾ ਹੋ ਜਾਂਦਾ ਹੈ ਤਾਂ ਉਸ ਦਾ ਉਦਘਾਟਨ ਮੌਜੂਦਾ ਸਰਕਾਰ ਦਾ ਵਿਧਾਇਕ ਜਾਂ ਮੰਤਰੀ ਹੀ ਕਰੇਗਾ, ਜਿਸ ਕਰਕੇ ਸਰਕਾਰ ਇਸ ਗੱਲ ਨੂੰ ਲੈ ਕੇ ਇਸ ਵੇਲੇ ਭਰਪੂਰ ਚਰਚਾ ਦੇ ਵਿੱਚ ਹੈ। ਇਸੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਦੋਂ ਚੇਤਨ ਸਿੰਘ ਜੌੜਾ ਮਾਜਰਾ ਆਪਣੇ ਵਿਧਾਨ ਸਭਾ ਹਲਕੇ ਦੇ ਸਕੂਲਾਂ ਵਿੱਚ ਜਾ ਕੇ ਵੱਖ-ਵੱਖ ਪ੍ਰਕਾਰ ਦੇ ਉਦਘਾਟਨ ਕਰ ਰਹੇ ਸਨ, ਤਾਂ ਉਹਨਾਂ ਨੇ ਇੱਕ ਸਕੂਲ ਦੇ ਵਿੱਚ ਸ਼ਮੂਲੀਅਤ ਕੀਤੀ, ਜਿੱਥੇ ਚੇਤਨ ਸਿੰਘ ਜੌੜਾ ਮਾਜਰਾ ਨੂੰ ਕੁਝ ਉੱਥੋਂ ਦੇ ਪ੍ਰਬੰਧ ਨੂੰ ਲੈ ਕੇ ਗੁੱਸਾ ਆ ਗਿਆ ਅਤੇ ਉਹਨਾਂ ਨੇ ਉੱਥੇ ਮੌਜੂਦ ਟੀਚਰਾਂ 'ਤੇ ਅਜਿਹਾ ਰੋਅਬ ਝਾੜਿਆ ਕਿ ਹੁਣ ਉਹਨਾਂ ਨੂੰ ਮਾਫੀਆਂ ਮੰਗਣੀਆਂ ਪੈ ਗਈਆਂ। ਗੱਲ ਸਮਾਣਾ ਹਲਕੇ ਦੀ ਹੈ, ਜਿੱਥੇ ਚੇਤਨ ਸਿੰਘ ਜੌੜਾ ਮਾਜਰਾ ਗਏ ਸੀ, ਜੋ ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਰੱਖਿਆ ਸੀ, ਉਸ ਪ੍ਰੋਗਰਾਮ ਦਾ ਹਿੱਸਾ ਬਣਨ ਪਹੁੰਚੇ। ਜਦੋਂ ਚੇਤਨ ਸਿੰਘ ਜੌੜਾ ਮਾਜਰਾ ਮਿੱਥੇ ਹੋਏ ਸਮੇਂ ਤੋਂ ਡੇਢ ਘੰਟਾ ਲੇਟ ਪਹੁੰਚੇ ਤਾਂ ਉੱਥੇ ਇਕੱਠ ਉਨਾ ਨਹੀਂ ਰਿਹਾ ਜਿੰਨਾ ਪ੍ਰੋਗਰਾਮ ਦੇ ਸ਼ੁਰੂਆਤੀ ਦੌਰ ਦੇ ਵਿੱਚ ਸੀ, ਕਿਉਂਕਿ ਆਪਾਂ ਜਾਣਦੇ ਹਾਂ ਕਿ ਉੱਥੇ ਪੇਰੈਂਟਸ ਜੋ ਸਕੂਲ ਦੇ ਵਿੱਚ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਗਿਆ, ਪਰ ਮਾਪਿਆਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਈ ਵਾਰ ਕਿ ਉਹ ਜਿੰਨਾ ਸਮਾਂ ਕੋਈ ਵਿਧਾਇਕ ਜਾਂ ਮੰਤਰੀ ਨਹੀਂ ਆਉਂਦਾ ਤਾਂ ਉਹ ਬੈਠੇ ਰਹਿਣ। ਜਦੋਂ ਚੇਤਨ ਸਿੰਘ ਜੌੜਾ ਮਾਜਰਾ ਡੇਢ ਘੰਟਾ ਲੇਟ ਪਹੁੰਚੇ ਤਾਂ ਉੱਥੇ ਇਕੱਠ ਵੀ ਘੱਟ ਰਿਹਾ ਸੀ, ਤਾਂ ਉਹਨਾਂ ਨੂੰ ਲੱਗਿਆ ਕਿ ਉਹਨਾਂ ਦਾ ਇਕੱਠ ਘੱਟ ਹੈ, ਉਹਨਾਂ ਨੂੰ ਸੁਣਨ ਵਾਲਾ ਕੋਈ ਘੱਟ ਵਿਅਕਤੀ ਨੇ, ਜਿਸ ਕਰਕੇ ਉਹਨਾਂ ਨੂੰ ਉੱਥੇ ਹੋ ਸਕਦਾ ਗੁੱਸਾ ਵਧੇਰੇ ਆ ਗਿਆ। ਉਹਨਾਂ ਨੇ ਸਿੱਧੇ ਤੌਰ 'ਤੇ ਉੱਥੋਂ ਦੇ ਸਟਾਫ ਦੀ ਅਜਿਹੀ ਖਿਚਾਈ ਕੀਤੀ ਕਿ ਤੁਹਾਨੂੰ ਪਤਾ ਨਹੀਂ ਤੁਹਾਡਾ ਪ੍ਰਬੰਧ ਬੁਰੀ ਤਰ੍ਹਾਂ ਫੇਲ ਹੈ, ਤੁਸੀਂ ਇਹ ਨਹੀਂ ਦੇਖ ਸਕਦੇ ਕਿ ਬੱਚੇ ਕਿਸ ਤਰ੍ਹਾਂ ਕਿੱਥੇ ਫਿਰਦੇ ਨੇ, ਅਧਿਆਪਕ ਪੂਰੇ ਇੱਥੇ ਕਿਉਂ ਨਹੀਂ ਹਾਜ਼ਰ। ਜਿਸ ਤੋਂ ਬਾਅਦ ਉਹਨਾਂ ਨੇ ਸਿੱਧੇ ਤੌਰ 'ਤੇ ਧਮਕੀ ਇਹ ਵੀ ਦੇ ਦਿੱਤੀ ਕਿ ਤੁਹਾਡੀ ਲਿਖਤੀ ਤੌਰ 'ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਮੌਜੂਦਾ ਸਿੱਖਿਆ ਮੰਤਰੀ ਹਰਜੋਤ ਬੈਂਸ ਕੋਲ ਸ਼ਿਕਾਇਤ ਕੀਤੀ ਜਾਵੇਗੀ, ਜਿਸ ਦੀ ਸਾਰੀ ਵੀਡੀਓ ਬਣੀ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਵੱਡੇ ਪੱਧਰ 'ਤੇ ਸਰਕਾਰ ਦੀ ਆਲੋਚਨਾ ਹੋਈ, ਕਿਉਂਕਿ ਆਲੋਚਨਾ ਹੋਣੀ ਵੀ ਚਾਹੀਦੀ ਸੀ ਕਿ ਜਿਹੜਾ ਅਧਿਆਪਕ ਹੈ ਉਸ ਨੂੰ ਆਪਾਂ ਗੁਰੂ ਦਾ ਦਰਜਾ ਦਿੰਦੇ ਹਾਂ, ਪਰ ਜਿਸ ਤਰ੍ਹਾਂ ਅਧਿਆਪਕਾਂ ਦੀ ਇਸ ਵਿਧਾਇਕ ਵੱਲੋਂ ਜਿਸ ਤਰ੍ਹਾਂ ਅਧਿਆਪਕਾਂ ਨੂੰ ਉਹਨਾਂ ਦੇ ਬੱਚਿਆਂ ਸਾਹਮਣੇ ਹੀ ਬੇਇੱਜ਼ਤ ਕੀਤਾ ਗਿਆ, ਉਹ ਬਰਦਾਸ਼ਤਯੋਗ ਨਹੀਂ ਸੀ। ਭਾਵੇਂ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਜੋ ਉਸ ਸਕੂਲ ਦਾ ਸਟਾਫ ਹੋਵੇਗਾ ਉਹ ਜ਼ਿਆਦਾਤਰ ਹੋ ਸਕਦਾ ਲੇਡੀਜ਼ ਅਧਿਆਪਕ ਹੋਣ, ਉਹ ਉਹਨਾਂ ਨੂੰ ਉਸ ਪ੍ਰਕਾਰ ਦੇ ਜਵਾਬ ਨਹੀਂ ਦੇ ਸਕੇ ਜਿਸ ਤਰ੍ਹਾਂ ਦੀ ਭਾਸ਼ਾ ਦੇ ਵਿੱਚ ਚੇਤਨ ਸਿੰਘ ਜੌੜਾ ਮਾਜਰਾ ਨੂੰ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਡਾਂਟਿਆ ਜਾਂ ਉਹਨਾਂ ਨੂੰ ਝਿੜਕਿਆ ਕਹਿ ਸਕਦੇ ਹਾਂ। ਉਹਨਾਂ ਨੇ ਸ਼ਾਂਤੀ ਰੱਖੀ, ਪਰ ਜਦੋਂ ਇਸ ਬਾਰੇ ਸਾਰੀ ਘਟਨਾਕ੍ਰਮ ਬਾਰੇ ਵੀਡੀਓ ਵਾਇਰਲ ਹੋਈ ਤਾਂ ਸਰਕਾਰ ਦੀ ਅਜਿਹੀ ਆਲੋਚਨਾ ਹੋਈ ਕਿ ਹੁਣ ਪੰਜਾਬ ਦੇ ਇਸ ਵਿਧਾਇਕ ਨੂੰ ਮਾਫੀ ਮੰਗਣੀ ਪੈ ਗਈ। ਚੇਤਨ ਸਿੰਘ ਜੌੜਾ ਮਾਜਰਾ ਦੇ ਨਾਲ ਵਿਵਾਦ ਸਮੇਂ-ਸਮੇਂ 'ਤੇ ਜੁੜਦੇ ਆ ਰਹੇ ਨੇ। ਪੁਰਾਣੇ ਸਮਿਆਂ ਦੇ ਵਿੱਚ ਵੀ ਹੋਇਆ, ਜਦੋਂ ਉਹ ਸਿਹਤ ਮੰਤਰੀ ਸਨ ਤਾਂ ਉਹਨਾਂ ਨੇ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਜਾ ਕੇ ਜਦੋਂ ਚੈਕਿੰਗ ਕੀਤੀ ਤਾਂ ਉਹਨਾਂ ਨੂੰ ਇਸ ਪ੍ਰਕਾਰ ਗੁੱਸਾ ਆ ਗਿਆ ਕਿ ਉੱਥੇ ਇੱਕ ਉਹਨਾਂ ਨੂੰ ਬੈੱਡ ਅਜਿਹਾ ਕੁਛ ਮਾੜੀ ਹਾਲਤ ਦੇ ਵਿੱਚ ਮਿਲ ਗਿਆ ਕਿ ਉਹਨਾਂ ਨੇ ਜੋ ਉੱਥੋਂ ਦੇ ਵਾਈਸ ਚਾਂਸਲਰ ਸੀ ਉਹਨਾਂ ਨੂੰ ਹੀ ਕਿਹਾ ਕਿ ਤੁਸੀਂ ਇਹ ਬੈੱਡ 'ਤੇ ਪਾਓ ਤਾਂ ਤੁਸੀਂ ਪੈ ਕੇ ਦੇਖੋ ਕਿ ਕਿਸ ਤਰ੍ਹਾਂ ਲੱਗਦਾ। ਜਿਸ ਤੋਂ ਬਾਅਦ ਡਾਕਟਰੀ ਖੇਮੇ ਦੇ ਵਿੱਚ ਵੀ ਇਸ ਮੰਤਰੀ ਦੀ ਇਸ ਕਾਰਵਾਈ ਨੂੰ ਲੈ ਕੇ ਵੱਡੀ ਪੱਧਰ 'ਤੇ ਨਾਰਾਜ਼ਗੀ ਪਾਈ ਗਈ ਅਤੇ ਸਰਕਾਰ ਨੂੰ ਵੀ ਉਸ ਵੇਲੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਜੋ ਉਸ ਸਮੇਂ ਦੇ ਵਾਈਸ ਚਾਂਸਲਰ ਸੀ ਉਹਨਾਂ ਨੇ ਆਪਣਾ ਇਸ ਮੰਤਰੀ ਦੇ ਰਵੱਈਏ ਨੂੰ ਦੇਖਦੇ ਹੋਏ ਅਸਤੀਫਾ ਦੇ ਦਿੱਤਾ ਸੀ।
ਉਸ ਤੋਂ ਬਾਅਦ ਜਦੋਂ ਸਰਕਾਰ ਦੀ ਵੱਡੀ ਪੱਧਰ 'ਤੇ ਆਲੋਚਨਾ ਹੋਈ ਤਾਂ ਇਸ ਚੇਤਨ ਸਿੰਘ ਜੌੜਾ ਮਾਜਰਾ ਤੋਂ ਸਿਹਤ ਵਿਭਾਗ ਲੈ ਲਿਆ ਸੀ। ਫਿਰ ਇਹਨਾਂ ਕੋਲ ਹੋਰ ਵਿਭਾਗ ਆਏ ਅਤੇ ਹੁਣ ਜਦੋਂ ਇਹ ਘਟਨਾਕ੍ਰਮ ਹੋਇਆ ਤਾਂ ਇਹਨਾਂ ਨੇ ਆਖਿਆ ਕਿ ਮੈਂ ਤੁਹਾਡੀ ਸਿੱਧੇ ਤੌਰ 'ਤੇ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਸਿੱਖਿਆ ਮੰਤਰੀ ਨੂੰ ਸ਼ਿਕਾਇਤ ਕਰਾਂਗੇ। ਪਰ ਜਦੋਂ ਇਸ ਦੀ ਵੀਡੀਓ ਲੋਕਾਂ ਵਿੱਚ ਵਾਇਰਲ ਹੋਈ ਤਾਂ ਸਰਕਾਰ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ। ਇਸ 'ਤੇ ਜਿਸ ਸਿੱਖਿਆ ਮੰਤਰੀ ਨੂੰ ਇਹ ਸ਼ਿਕਾਇਤ ਕਰਨ ਦੀ ਗੱਲ ਆਖ ਰਹੇ ਸਨ, ਉਸੇ ਹੀ ਸਿੱਖਿਆ ਮੰਤਰੀ ਨੇ ਇਹਨਾਂ ਦੀ ਹੀ ਕਲਾਸ ਲਗਾ ਦਿੱਤੀ, ਕਿਉਂਕਿ ਸਿੱਖਿਆ ਮੰਤਰੀ ਨੇ ਆਖਿਆ ਕਿ ਮੈਂ ਇਸ ਵਿਧਾਇਕ ਵੱਲੋਂ ਅਧਿਆਪਕਾਂ ਪ੍ਰਤੀ ਵਰਤੀ ਗਈ ਸ਼ਬਦਾਵਲੀ ਦੀ ਸਿੱਧੇ ਤੌਰ 'ਤੇ ਨਿਖੇਧੀ ਕਰਦਾ ਹਾਂ। ਜਦੋਂ ਸਿੱਖਿਆ ਮੰਤਰੀ ਨੇ ਇਹ ਬਿਆਨ ਦਿੱਤਾ ਤਾਂ ਚੇਤਨ ਸਿੰਘ ਜੌੜਾ ਮਾਜਰਾ ਨੇ ਆਖਿਆ ਕਿ ਜੋ ਮੇਰੇ ਵੱਲੋਂ ਅਧਿਆਪਕਾਂ ਨਾਲ ਕਿਹਾ ਗਿਆ ਜਾਂ ਉਹਨਾਂ ਬਾਰੇ ਆਖਿਆ ਗਿਆ, ਉਸ ਬਾਰੇ ਮੈਂ ਮਾਫੀ ਮੰਗਦਾ। ਉਹਨਾਂ ਨੇ ਕਿਹਾ ਕਿ ਅਧਿਆਪਕ ਬੜੇ ਸਤਿਕਾਰਯੋਗ ਨੇ। ਚੇਤਨ ਸਿੰਘ ਜੌੜਾ ਮਾਜਰਾ ਨੇ ਮਾਫੀ ਕਿਉਂ ਮੰਗੀ? ਕਿਉਂਕਿ ਜੋ ਅਧਿਆਪਕ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਇਸ ਰਵੱਈਏ ਨੂੰ ਲੈ ਕੇ, ਜੋ ਅਧਿਆਪਕਾਂ ਪ੍ਰਤੀ ਸ਼ਬਦਾਵਲੀ ਵਰਤੀ ਗਈ ਸੀ, ਉਸ ਨੂੰ ਲੈ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸਰਕਾਰ ਨੇ ਆਪਣੇ ਆਪ ਨੂੰ ਝੁਕਾਉਂਦੇ ਹੋਏ ਮਾਫੀਆਂ ਮੰਗੀਆਂ ਨੇ। ਪਹਿਲਾਂ ਸਿੱਖਿਆ ਮੰਤਰੀ ਨੇ ਨਿਖੇਧੀ ਕੀਤੀ ਇਸ ਬਿਆਨ ਦੀ ਅਤੇ ਫਿਰ ਚੇਤਨ ਸਿੰਘ ਜੌੜਾ ਮਾਜਰਾ ਨੇ ਸਿੱਧੇ ਤੌਰ 'ਤੇ ਸਾਹਮਣੇ ਆ ਕੇ ਮਾਫੀ ਮੰਗੀ। ਹੁਣ ਸਵਾਲ ਇੱਥੇ ਹੈ ਕਿ ਜੇਕਰ ਆਪਾਂ ਪਹਿਲਾਂ ਹੀ ਬੋਲਣ ਤੋਂ ਪਹਿਲਾਂ ਹੀ ਸੋਚੀਏ ਸਮਝੀਏ ਤਾਂ ਅਜਿਹੇ ਹਾਲਾਤ ਨਾ ਬਣਨ, ਕਿਉਂਕਿ ਜੋ ਵਿਧਾਇਕ ਆ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਜੇਕਰ ਚੁਣੇ ਹੋਏ ਨੁਮਾਇੰਦੇ ਹੀ ਇਸ ਤਰ੍ਹਾਂ ਦਾ ਵਰਤਾਅ ਕਰਨਗੇ ਤਾਂ ਆਮ ਲੋਕਾਂ ਦਾ ਤਾਂ ਰੱਬ ਹੀ ਰਾਖਾ। ਆਮ ਲੋਕਾਂ ਨੇ ਆਪਣੇ ਰੋਲ ਮਾਡਲ ਉਹ ਬਣਾਏ ਹੁੰਦੇ ਨੇ ਜਿਨ੍ਹਾਂ ਨੂੰ ਉਹ ਚੁਣਦੇ ਨੇ। ਜੇਕਰ ਲੋਕਾਂ ਦੇ ਬਣਾਏ ਰੋਲ ਮਾਡਲ ਵਿਅਕਤੀ ਹੀ ਅਜਿਹੇ ਕਾਰਨਾਮੇ ਕਰਨਗੇ ਤਾਂ ਫਿਰ ਲੋਕਾਂ ਵਿੱਚ ਕੀ ਸੇਧ ਦੇ ਸਕਣਗੇ? ਇਸ ਕਰਕੇ ਆਮ ਆਦਮੀ ਪਾਰਟੀ ਨੂੰ ਜ਼ਰੂਰਤ ਹੈ ਕਿ ਆਪਣੇ ਅਜਿਹੇ ਵਿਅਕਤੀਆਂ ਦੀ ਸਮੇਂ-ਸਮੇਂ 'ਤੇ ਕਲਾਸ ਲਗਾਉਂਦੇ ਰਹਿਣ, ਕਿਉਂਕਿ ਸਮਾਂ ਅੱਗੇ ਬਹੁਤ ਥੋੜ੍ਹਾ ਰਹਿ ਗਿਆ ਕਿ ਜਿਸ ਤਰ੍ਹਾਂ ਚੇਤਨ ਸਿੰਘ ਜੌੜਾ ਮਾਜਰਾ ਤੋਂ ਪਹਿਲਾਂ ਵਿਭਾਗ ਲੈ ਕੇ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਇਆ ਗਿਆ, ਉਹ ਸਰਕਾਰ ਨੇ ਅਜਿਹੀ ਘਟਨਾਕ੍ਰਮਾਂ ਨੂੰ ਦੇਖਦੇ ਹਟਾਇਆ ਗਿਆ। ਕਿਤੇ ਹੁਣ ਆਉਣ ਵਾਲੀ 2027 ਦੇ ਵਿੱਚ ਕਿਤੇ ਵਿਧਾਇਕ ਬਣਨ ਦੇ ਕਾਬਲ ਵੀ ਨਾ ਰਹਿ ਜਾਣ, ਵੀ ਵਿਧਾਇਕ ਤੋਂ ਵੀ ਲੋਕ ਪਾਸੇ ਕਰ ਦੇਣ। ਅਜਿਹੇ ਹਾਲਾਤ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੇਤਾਵਾਂ ਨੂੰ ਜ਼ਰੂਰ ਸੋਚਣ ਦੀ ਲੋੜ ਹੈ।